ਬਾਂਸਲ ਡੋਰ ਵਰਲਡ ਕਹਿੰਦੇ ਜੀ ਚੰਡੀਗੜ੍ਹ ਦੇ ਵਿੱਚ ਪਹੁੰਚੇ ਆ। ਗੋਦਾਮ ਹੈ, ਵੱਡੀ ਫੈਕਟਰੀ ਹੈ। ਇੱਥੇ ਛੋਟੇ ਤੋਂ ਲੈ ਕੇ ਵੱਡੇ ਤੱਕ, ਸਸਤੇ ਤੋਂ ਲੈ ਕੇ ਮਹਿੰਗੇ ਤੱਕ ਹਰੇਕ ਤਰ੍ਹਾਂ ਦੇ ਤੁਹਾਨੂੰ ਦਰਵਾਜ਼ੇ ਮਿਲਣਗੇ। ਤਾਂ ਆਓ ਚੱਲਦੇ ਆ ਅੰਦਰ ਵਿਸ਼ਾਲ ਬਾਂਸਲ ਡੋਰ, ਜੋ ਕਿ ਸਾਰੰਗਪੁਰ ਚੰਡੀਗੜ੍ਹ ਦੇ ਵਿੱਚ ਗੱਲਬਾਤ ਕਰਦੇ ਆ। ਹੂੰ
ਇਹ ਸਾਰੇ ਦੋ ਹਜ਼ਾਰ ਰੁਪਏ ਤੋਂ ਸ਼ੁਰੂ ਹੈ। ਇਹਨਾਂ ਇਹ ਅੰਦਰ ਫਲੱਸ਼ ਡੋਰ ਹੁੰਦਾ, ਉੱਪਰ ਪੀਵੀਸੀ ਸ਼ੀਟ ਲੱਗੀ ਹੁੰਦੀ ਹੈ।
ਭਾਈ, ਲੱਕੜੀ ਕਿਹੜੀ ਵਰਤੀ ਜਾਂਦੀ ਹੈ ਇਹਨਾਂ ਦੇ ਵਿੱਚ? ਠੀਕ ਹੈ।
ਦਸ ਸਾਲ ਦੀ ਗਾਰੰਟੀ ਹੈ ਡੋਰ ਦੀ।
ਅੱਛਾ, ਦਸ ਸਾਲ ਦੀ ਗਾਰੰਟੀ ਹੈ।
ਹਾਂਜੀ ਹਾਂਜੀ, ਦਸ ਸਾਲ ਦੀ ਗਾਰੰਟੀ ਹੈ।
ਹੂੰ
ਇਹ ਸਾਰੇ ਡੋਰ ਦੋ ਹਜ਼ਾਰ ਰੁਪਏ ਦੀ ਰੇਂਜ ਤੋਂ ਸ਼ੁਰੂ ਹੈ ਇਹ।
ਠੀਕ ਹੈ।
ਹਾਂਜੀ, ਸਾਡੇ ਕੋਲ ਜਿਹੜਾ ਬੰਦਾ ਪੂਰੀ ਕੋਠੀ ਦਾ ਸਮਾਨ ਲਏਗਾ, ਸੱਤਰ ਅੱਸੀ ਹਜ਼ਾਰ ਤੋਂ ਵੱਧ ਹੋਏਗਾ, ਉਹਨੂੰ ਫ੍ਰੀ ਡਿਲੀਵਰੀ ਹੈ।
ਹੂੰ ਹੂੰ
ਓਲ ਓਵਰ ਕਿਤੇ ਵੀ ਜਾਣਾ ਹੋ, punjab, haryana, himachal, free delivery ਹੈ।
ਹੂੰ ਫ੍ਰੀ ਡਿਲੀਵਰੀ ਹੈ।
ਫ੍ਰੀ ਡਿਲੀਵਰੀ ਹੈ, ਬੰਦੇ ਨੂੰ ਪੂਰੀ ਕੋਠੀ ਦਾ ਸਮਾਨ ਹੋਏਗਾ, ਫ੍ਰੀ ਡਿਲੀਵਰੀ ਹੈ ਜੀ।
ਠੀਕ ਹੈ। ਤੇ ਪਹੁੰਚਣਾ ਕਿੱਥੇ ਬਾਈ, ਇੱਕ ਵਾਰ ਐਡਰੈਸ ਵੀ ਦੱਸ ਦਿਓ।
ਇਹ ਆਪਣਾ ਜੀ ਧਨਾਸ ਮਾਰਬਲ ਮਾਰਕੀਟ 'ਚ ਸਾਰੰਗਪੁਰ ਦੀ ਲਾਈਟਾਂ ਤੋਂ ਮੁੜਦੇ ਹੀ ਅੰਦਰ ਆਪਣਾ ਬਾਂਸਲ ਡੋਰ ਵਰਲਡ।
ਹੂੰ ਤੇ ਸਾਹਮਣੇ ਵੀ ਆਪਣਾ।
ਹਾਂਜੀ, ਜਾਲੀ ਦਾ ਡੋਰ ਆ ਗਿਆ, ਡਬਲ ਜਾਲੀ ਦਾ ਅਠਾਈ ਸੌ ਰੁਪਏ ਦਾ ਡੋਰ ਹੈ, ਤਿੰਨ ਬਾਏ ਸੱਤ ਦੀ ਚੌਕਟ ਦਾ, ਜੋ ਕਿ ਬਾਜ਼ਾਰ 'ਚ ਚਾਰ ਚਾਰ ਹਜ਼ਾਰ ਦੇ ਮਿਲ ਰਹੇ, ਸਾਡੇ ਕੋਲ ਅਠਾਈ ਸੌ ਰੁਪਏ ਦਾ ਮਿਲੇਗਾ ਡਬਲ ਜਾਲੀ।
ਹਾਂਜੀ। ਹੂੰ ਭਾਈ, ਕਿੰਨਾ ਕੁ ਮਟੀਰੀਅਲ ਨਿਕਲ ਜਾਂਦਾ ਆਪਣੇ ਕੋਲ ਦਿਨ ਦੇ ਵਿੱਚ?
ਸਾਡੇ ਕੋਲ ਰੋਜ਼ ਸੌ ਡੇਢ ਸੌ ਡੋਰ ਦੀ ਲੋਡਿੰਗ ਹੁੰਦੀ ਹੈ, ਸੌ ਡੇਢ ਸੌ ਦਰਵਾਜ਼ਾ ਰੋਜ਼ ਸਾਡਾ ਇੱਥੇ ਬਣ ਕੇ ਜਾ ਰਿਹਾ ਜੀ।
ਤੇ ਇੰਨੀ ਡਿਸਪਲੇ ਰਹਿੰਦੀ ਹੈ ਆਪਣੇ ਕੋਲ?
ਹਾਂਜੀ ਹਾਂਜੀ, ਇਹ ਡੇਲੀ ਸਾਡੇ ਕੋਲ ਜੀ, ਤੁਸੀਂ ਦੇਖ ਸਕਦੇ ਹੋ ਇੱਧਰ ਵੀ ਕਸਟਮਰ ਹੈ, ਸਾਰੀ ਜਗ੍ਹਾ ਸਾਡਾ ਡਿਸਪਲੇ ਜਾਈ ਜਾ ਰਿਹਾ ਜੀ।
ਹੂੰ ਹੂੰ ਤੇ
ਵੀ ਆਪਣੇ ਕੋਲ ਜਿਵੇਂ ਦੇਖੋ ਵੀਹ ਰੁਪਏ ਦਾ ਹੈਂਡਲ ਹੈ, ਇਹ ਪੱਚੀ ਰੁਪਏ ਦਾ ਹੈਂਡਲ ਹੈ, ਨਾਲੇ ਸਾਰਾ ਸਟੀਲ ਦੇ ਵਿੱਚ ਹੈ।
ਹਾਂਜੀ, ਓਕੇ।
ਜਿਵੇਂ ਸਟੀਲ ਦਾ ਅਰਲ ਕੁੰਡਾ ਹੈ, ਸੌ ਰੁਪਏ ਦਾ ਅਰਲ ਕੁੰਡਾ ਹੈ, ਬਾਜ਼ਾਰ 'ਚ ਜੋ ਕਿ ਡੇਢ ਡੇਢ ਸੌ ਰੁਪਏ ਦਾ ਮਿਲਦਾ ਹੈ ਜੀ।
ਹੂੰ ਹੂੰ
ਇਹ ਸਾਰਾ ਤੁਹਾਨੂੰ ਹੋਲਸੇਲ ਰੇਟ ਤੇ ਮਿਲੇਗਾ। ਹੈਂਡਲ, ਚਿਟਕਨੀ, ਲੋਕ ਵੀ ਸਾਡੇ ਕੋਲ ਪੰਜ ਪੰਜ ਸੌ ਰੁਪਏ ਤੋਂ ਸ਼ੁਰੂ ਲੋਕ ਹੈ।
ਇਹ ਜਿਹੜੇ ਥੱਲੇ ਡਿਜ਼ਾਈਨ ਆ, ਦੇਖ ਲਓ ਬਾਈ ਜੀ, ਬਾਂਸਲ ਵੁੱਡ ਵਰਕਸ ਵਾਲਿਆਂ ਦੇ ਵੱਡਾ ਗੋਦਾਮ ਹੈ। ਕਹਿੰਦੇ ਜੀ ਚਾਰ ਪੰਜ ਹਜ਼ਾਰ ਦੇ ਕਰੀਬ ਤਾਂ ਦਰਵਾਜ਼ਾ ਤਿਆਰ ਹੀ ਪਿਆ ਰਹਿੰਦਾ। ਗਾਹਕਾਂ ਦੀ ਤਾਂ ਲਾਈਨਾਂ ਲੱਗੀਆਂ ਤੇ video ਵਿੱਚ ਵੀ ਦੇਖ ਸਕਦੇ ਹੋ, ਗਾਹਕ ਲਗਾਤਾਰ ਆਉਂਦੇ ਜਾਂਦੇ। ਚੰਡੀਗੜ੍ਹ ਦੇ ਵਿੱਚ ਵੱਡਾ ਸ਼ੋਰੂਮ ਹੈ, ਵੱਡਾ ਗੋਦਾਮ ਹੈ, ਤੁਸੀਂ ਵੀ ਇੱਥੇ ਪਹੁੰਚ ਸਕਦੇ ਹੋ। ਖਿੜਕੀਆਂ ਤੋਂ ਲੈ ਕੇ ਤਿੰਨ ਸੌ ਰੁਪਏ ਤੋਂ ਖਿੜਕੀਆਂ ਸਟਾਰਟ ਹੋ ਜਾਂਦੀ ਹੈ। ਹੋਰ ਅਣਗਿਣਤ ਦਰਵਾਜ਼ੇ, ਡਿਜ਼ਾਈਨ ਐਲੂਮੀਨੀਅਮ ਦੇ ਹੋਣ, ਲੱਕੜ ਦੇ ਹੋਣ, ਪਲਾਸਟਿਕ ਦੇ ਦਰਵਾਜ਼ੇ ਨੂੰ, ਹਰੇਕ ਤਰ੍ਹਾਂ ਦਾ ਸਮਾਨ ਤੁਹਾਨੂੰ ਮਿਲੂਗਾ ਬਾਂਸਲ ਵੁੱਡ ਵਰਕਸ ਚੰਡੀਗੜ੍ਹ। ਦੀ ਹੈ।
ਇਹਦੇ 'ਚ ਸਰਮੈਕਾ ਲੱਗਿਆ, ਕਦੇ ਉਖੜੇਗਾ ਨਹੀਂ, ਮਸ਼ੀਨ ਨਾਲ ਹੋਟ ਪ੍ਰੈਸ ਹੋਇਆ ਹੋਇਆ, ਫੁੱਲ ਫਰੈਸ਼ ਹੈ, ਜਿੰਨਾ ਮਰਜ਼ੀ ਕੱਟ ਸਕਦਾ ਬੰਦਾ ਇਸ ਨੂੰ।
ਓਕੇ। ਹੂੰ
ਇਹ ਸਾਰੇ ਸਰਮੈਕੇ ਵਾਲੇ ਡੋਰ ਹੈ। ਇਹ ਅਠਾਈ ਸੌ ਰੁਪਏ ਦੀ ਰੇਂਜ 'ਚ ਸਾਡੇ ਕੋਲ ਕਾਫੀ ਡਿਜ਼ਾਈਨ ਮਿਲ ਜਾਣਗੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਜੀ, ਸਾਰੇ ਮਿਲ ਜਾਣਗੇ ਜੀ।
ਹੂੰ ਮੈਂ ਕਸਟਮਰ। ਹੂੰ ਡਿਜ਼ਾਈਨ ਬਹੁਤ ਨੇ ਭਾਜੀ, ਡਿਜ਼ਾਈਨਾਂ ਦਾ ਕੀ ਰਾਜ ਹੈ?
ਇਹ ਇਸ 'ਚ ਸਾਰੇ ਡੋਰ ਹੈ, ਦੇਖ ਲਓ ਡਿਜ਼ਾਈਨ। ਡਿਜ਼ਾਈਨ ਆਪਣੇ ਕੋਲ ਫੁੱਲ ਵੈਰਾਈਟੀ ਹੈ, ਤਾਂ ਕਿ ਕਸਟਮਰ ਕੋਈ ਆਏ ਇਹ ਨਾ ਕਹੇ ਕਿ ਵੈਰਾਈਟੀ ਨਹੀਂ ਹੈ ਆਪਣੇ ਕੋਲ।
ਹੂੰ
ਇਸ 'ਚ ਆਪਣੇ ਕੋਲ ਟੈਕਸਚਰ ਵੀ ਮਿਲੇਗਾ, ਆਜੋ ਟੈਕਸਚਰ ਵੀ ਦਿਖਾਉਂਦੇ ਤੁਹਾਨੂੰ।
ਹੁਣ ਕਈ ਵਾਰ ਕਸਟਮਰ ਜੀ ਕਿਚਨ ਵੀ ਤਿਆਰ ਕਰਦੇ ਹੋ?
ਹਾਂਜੀ, ਕਿਚਨ ਕਪਬੋਰਡ ਕਪਬੋਰਡ ਤਿਆਰ ਕਰਾਣੇ, ਕਪਬੋਰਡ ਤਿਆਰ ਕਰ ਦਿੰਦੇ।
ਹੂੰ
ਕਿਚਨ 'ਚ ਪੈਂਟਰੀ ਪੁੰਟਰੀ ਸਾਰਾ ਕੁਝ ਲਗਾ ਕੇ ਦਿੰਦੇ।
ਹੂੰ ਮਤਲਬ ਕਿਚਨ ਦੇ ਸਾਈਜ਼ ਦੇ ਹਿਸਾਬ ਨਾਲ
ਹਾਂ, ਕਿਚਨ ਦਾ ਸਾਈਜ਼ ਦੇ ਹਿਸਾਬ ਨਾਲ ਬਾਜ਼ਾਰ ਤੋਂ ਘੱਟ ਰੇਟ ਤੇ ਕਿਚਨ ਤਿਆਰ ਕਰ।
ਤੇ ਆਪਣੇ ਜਿਹੜੇ ਮੈਨੂਫੈਕਚਰਿੰਗ ਹੈ ਸਾਰੇ ਕੁਝ।
ਹਾਂਜੀ, ਸਾਡੀ ਸਾਰੀ ਖੁਦ ਦੀ ਮੈਨੂਫੈਕਚਰਿੰਗ ਹੈ, ਤੁਹਾਨੂੰ ਦਿਖਾਵਾਂਗੇ ਮੈਨੂਫੈਕਚਰਿੰਗ ਵੀ ਆਪਣੀ ਸਾਰਾ ਦਿਖਾਉਂਦੇ ਆ।
ਹੂੰ
ਇਹ ਦੇਖੋ ਜੀ, ਇਹ ਦੇਖੋ, ਇਹ ਸਾਰਾ ਮੇਨ ਡੋਰ ਸੈਗਮੈਂਟ ਹੈ।
ਓਕੇ।
ਇਹ ਸਾਰੇ ਮੇਨ ਡੋਰ ਦੇ ਸਾਗਵਾਨ ਦੀ ਲੱਕੜ ਦੇ ਡੋਰ ਹੈ, ਜਿੱਦਾਂ ਦਾ ਬੰਦਾ ਚਾਹੇਗਾ ਉੱਦਾਂ ਦੇ ਡੋਰ ਬਣ ਜਾਏਗਾ।
ਹੂੰ
ਮੇਨ
ਇਹ ਸਾਰੇ ਹੈਵੀ ਹੈ ਨਾ, ਦੇਖਣ ਨੂੰ ਲੱਗ ਰਿਹਾ ਡਿਜ਼ਾਈਨ ਬੜੇ ਵਧੀਆ ਨੇ ਭਾਜੀ, ਹਨਾ?
ਫੁੱਲ ਹੈਵੀ ਡੋਰ ਹੈ, ਇਹ ਦੇਖੋ ਸਾਰੇ ਹੈਵੀ ਡੋਰ ਹੈ।
ਇਹ ਦੇਖੋ, ਇਹ ਦਿਲੇ ਪਾ ਕੇ ਬਣਾਇਆ ਹੋਇਆ, ਪੂਰਾ ਹੈਵੀ ਡੋਰ ਹੈ।
ਹੂੰ
ਇਹ ਨੌ ਹਜ਼ਾਰ ਰੁਪਏ ਦਾ ਡੋਰ ਹੈ ਮੇਨ ਡੋਰ ਵਾਸਤੇ ਸਾਗ।
ਉਹਨਾਂ ਵੇਟ ਵਗੈਰਾ ਕਿੰਨਾ ਹੁੰਦਾ ਜੇ ਅੰਦਾਜ਼ਾ ਦੇਖੀਏ?
ਇਹਦਾ ਚਾਲੀ ਪੰਤਾਲੀ ਕਿਲੋ ਦੇ ਰੇਂਜ 'ਚ ਇੱਕ ਡੋਰ ਹੁੰਦਾ ਹੈ, ਚਾਲੀ ਪੰਤਾਲੀ ਕਿਲੋ ਦਾ ਵਜਨ।
ਓਕੇ, ਮਤਲਬ ਕਿ ਪੂਰੇ ਭਾਰੀ ਹੈ ਦਰਵਾਜ਼ੇ।
ਹਾਂ, ਇਹ ਫੁੱਲ ਹੈਵੀ ਡੋਰ ਹੈ, ਦੇਖੋ ਇਹ ਪੂਰੀ।
ਹੂੰ ਬਾਂਸਲ ਡੋਰ ਵਰਲਡ ਕਹਿੰਦੇ ਜੀ ਚੰਡੀਗੜ੍ਹ ਦੇ ਵਿੱਚ ਪਹੁੰਚੇ ਆ। ਗੋਦਾਮ ਹੈ, ਵੱਡੀ ਫੈਕਟਰੀ ਹੈ। ਇੱਥੇ ਛੋਟੇ ਤੋਂ ਲੈ ਕੇ ਵੱਡੇ ਤੱਕ, ਸਸਤੇ ਤੋਂ ਲੈ ਕੇ ਮਹਿੰਗੇ ਤੱਕ ਹਰੇਕ ਤਰ੍ਹਾਂ ਦੇ ਤੁਹਾਨੂੰ ਦਰਵਾਜ਼ੇ ਮਿਲਣਗੇ। ਤਾਂ ਆਓ ਚੱਲਦੇ ਆ ਅੰਦਰ ਵਿਸ਼ਾਲ ਬਾਂਸਲ ਡੋਰ, ਜੋ ਕਿ ਸਾਰੰਗਪੁਰ ਚੰਡੀਗੜ੍ਹ ਦੇ ਵਿੱਚ ਗੱਲਬਾਤ ਕਰਦੇ ਆ। ਭਾਜੀ ਹੋਣੀ ਸਾਡੇ ਨਾਲ ਮੌਜੂਦ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਆ?
ਭਾਜੀ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਕਹਿੰਦੇ ਜੀ ਫੈਕਟਰੀ ਦੇ ਵਿੱਚ ਪਹੁੰਚੇ ਆ, ਕਿੰਨੇ ਕੁ ਦਰਵਾਜ਼ੇ ਰੱਖੇ ਹੋਏ ਨੇ ਆਪਾਂ?
ਤੁਸੀਂ ਜੀ? ਆਪਣੇ ਕੋਲ ਤਿੰਨ ਚਾਰ ਸੌ ਡੋਰਾਂ ਦੀ ਡਿਸਪਲੇ ਹੈ। ਵੈਸੇ ਆਪਣੇ ਕੋਲ ਸਟਾਕ ਦੋ ਹਜ਼ਾਰ ਪਲੱਸ ਡੋਰਾਂ ਦਾ ਹੈ।
ਹਾਂਜੀ, ਦੋ ਹਜ਼ਾਰ ਪਲੱਸ ਦਾ।
ਹਾਂਜੀ ਹਾਂਜੀ ਹਾਂਜੀ
ਤਾਂ ਪਹਿਲਾਂ ਸਭ ਤੋਂ ਪਹਿਲਾਂ ਕਿਹੜਾ ਦਰਵਾਜ਼ਾ ਦਿਖਾ ਰਹੇ ਹੋ?
ਆ ਜਾਓ, ਮੈਂ ਦਿਖਾਣਾ ਤੁਹਾਨੂੰ ਦੋ ਹਜ਼ਾਰ ਤੋਂ ਰੇਂਜ ਦੀ ਸਟਾਰਟਿੰਗ ਡੋਰ ਦਿਖਾਣੇ, ਆ ਜਾਓ।
ਠੀਕ ਹੈ ਜੀ, ਤੋਂ ਸਟਾਰਟ ਹੋ ਜਾਂਦੇ ਨੇ।
ਹਾਂਜੀ ਹਾਂਜੀ ਇਹ ਦੋ ਹਜ਼ਾਰ ਰੁਪਏ ਦਾ ਤਿੰਨ ਬਾਏ ਸੱਤ ਦੀ ਚੌਕਟ ਦਾ ਡੋਰ, ਇਹ ਸਾਰੇ ਦੋ ਹਜ਼ਾਰ ਰੁਪਏ ਤੋਂ ਸ਼ੁਰੂ ਹੈ।
ਹੂੰ
ਇਹਨਾਂ ਇਹ ਅੰਦਰ ਫਲੱਸ਼ ਡੋਰ ਹੁੰਦਾ, ਉੱਪਰ ਪੀਵੀਸੀ ਸ਼ੀਟ ਲੱਗੀ ਹੁੰਦੀ ਹੈ।
ਭਾਈ ਲੱਕੜੀ ਕਿਹੜੀ ਵਰਤੀ ਜਾਂਦੀ ਹੈ ਇਹਨਾਂ ਦੇ ਵਿੱਚ? ਠੀਕ ਹੈ।
ਦਸ ਸਾਲ ਦੀ ਗਾਰੰਟੀ ਹੈ ਡੋਰ ਦੀ।
ਅੱਛਾ, ਦਸ ਸਾਲ ਦੀ ਗਾਰੰਟੀ ਹੈ।
ਹਾਂਜੀ ਹਾਂਜੀ ਦਸ ਸਾਲ ਦੀ ਗਾਰੰਟੀ ਹੈ।
ਹੂੰ
ਇਹ ਸਾਰੇ ਡੋਰ ਦੋ ਹਜ਼ਾਰ ਰੁਪਏ ਦੀ ਰੇਂਜ ਤੋਂ ਸ਼ੁਰੂ ਹੈ। ਇਹ ਜਿੰਨੇ ਵੀ ਡੋਰ ਹੈ ਸਾਰੇ ਦੋ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਗੇ।
ਠੀਕ ਹੈ। ਤੇ ਸਾਰੇ ਨਵੇਂ ਡਿਜ਼ਾਈਨ ਨੇ।
ਹਾਂਜੀ ਹਾਂਜੀ ਸਾਰੇ ਨਵੇਂ ਡਿਜ਼ਾਈਨ ਹੈ।
ਹੂੰ
ਆਪਣੇ ਕੋਲ ਸੈਗਮੈਂਟ ਹੋਰ ਵੀ ਕਾਫੀ ਹੈ।
ਹੂੰ
ਇੱਕ ਵਾਰੀ ਸਟਾਰਟਿੰਗ ਰੇਂਜ ਹੈ ਦੋ ਹਜ਼ਾਰ ਰੁਪਏ ਜਿੰਨੇ ਵੀ ਡੋਰ ਹੈ।
ਤੇ ਭਾਈ ਸਾਰਾ ਆਪ ਤਿਆਰ ਕਰਦੇ ਹੋ ਇੱਥੇ ਫੈਕਟਰੀ ਦੇ ਵਿੱਚ?
ਹਾਂਜੀ, ਸਾਡੀ ਸਾਰੀ ਫੈਕਟਰੀ ਹੈ, ਉੱਥੇ ਵੀ ਵਿਜ਼ਿਟ ਕਰਾਉਂਦੇ ਤੁਹਾਨੂੰ, ਸਾਰਾ ਦਿਖਾਉਂਦੇ, ਸਾਡੀ ਆਪ ਦੀ ਮੈਨੂਫੈਕਚਰਿੰਗ ਹੈ ਸਾਰੀ।
ਠੀਕ ਹੈ। ਤੇ ਭਾਜੀ ਜਾਲੀ ਵਾਲੇ ਦਰਵਾਜ਼ੇ ਆ ਗਏ ਆਪਣੇ?
ਹਾਂਜੀ, ਇਹ ਜਾਲੀ ਦਾ ਡੋਰ ਆ ਗਿਆ, ਡਬਲ ਜਾਲੀ ਦਾ, ਅਠਾਈ ਸੌ ਰੁਪਏ ਦਾ ਡੋਰ ਹੈ ਤਿੰਨ ਬਾਏ ਸੱਤ ਦੀ ਚੌਕਟ ਦਾ, ਜੋ ਕਿ ਬਾਜ਼ਾਰ 'ਚ ਚਾਰ ਚਾਰ ਹਜ਼ਾਰ ਦੇ ਮਿਲ ਰਹੇ, ਸਾਡੇ ਕੋਲ ਅਠਾਈ ਸੌ ਰੁਪਏ ਦਾ ਮਿਲੇਗਾ ਡਬਲ ਜਾਲੀ।
ਹਾਂਜੀ। ਹੂੰ ਭਾਈ ਕਿੰਨਾ ਕੁ ਮਟੀਰੀਅਲ ਨਿਕਲ ਜਾਂਦਾ ਆਪਣੇ ਕੋਲ ਦਿਨ ਦੇ ਵਿੱਚ?
ਸਾਡੇ ਕੋਲ ਰੋਜ਼ ਸੌ ਡੇਢ ਸੌ ਡੋਰ ਦੀ ਲੋਡਿੰਗ ਹੁੰਦੀ ਹੈ, ਸੌ ਡੇਢ ਸੌ ਦਰਵਾਜ਼ਾ ਰੋਜ਼ ਸਾਡਾ ਇੱਥੇ ਬਣ ਕੇ ਜਾ ਰਿਹਾ ਜੀ।
ਤੇ ਇੰਨੀ ਡਿਸਪਲੇ ਰਹਿੰਦੀ ਆਪਣੇ ਕੋਲ?
ਹਾਂਜੀ ਹਾਂਜੀ ਇਹ ਡੇਲੀ ਸਾਡੇ ਕੋਲ ਜੀ, ਤੁਸੀਂ ਦੇਖ ਸਕਦੇ ਹੋ ਇੱਧਰ ਵੀ ਕਸਟਮਰ ਹੈ, ਸਾਰੀ ਜਗ੍ਹਾ ਸਾਡਾ ਡਿਸਪਲੇ ਜਾਈ ਜਾ ਰਿਹਾ ਜੀ।
ਹੂੰ ਹੂੰ ਤੇ ਨਾਲ ਦੀ ਨਾਲ ਐਡਰੈਸ ਵੀ ਦੱਸਦੇ ਰਹੋ ਭਾਜੀ, ਪਹੁੰਚਣਾ ਕਿੱਥੇ ਹੈ,
ਇਹ ਆਪਣਾ ਧਨਾਸ 'ਚ ਹੈ ਜੀ, ਬਾਂਸਲ ਡੋਰ ਦੇ ਨਾਮ ਤੋਂ ਧਨਾਸ, ਧਨਾਸ ਦੇ ਵਿੱਚ ਬਾਂਸਲ ਡੋਰ, ਕਿਸੇ ਨੂੰ ਵੀ ਪੁੱਛ ਲਿਓ ਜੀ।
ਜਿਹਨੂੰ ਮਰਜ਼ੀ ਪੁੱਛ ਸਕਦੇ ਹੋ।
ਹਾਂਜੀ ਹਾਂਜੀ ਇਹ ਦੇਖੋ ਜੀ, ਆ ਗਿਆ ਲੱਕੜ ਆ ਗਈ ਅਲੱਗ, ਜਿਵੇਂ ਮਰੰਡੀ ਆ ਗਈ, ਇਹ ਆਪਣੇ ਕੋਲ ਗੋਲਡਨ ਚਾਂਪ ਲੱਕੜ ਆ ਗਈ, ਇਹ ਆਪਣੇ ਕੋਲ ਹੋਲਕ ਆ ਗਈ, ਇਹ ਆਪਣੇ ਕੋਲ ਟੀਕ ਦੀ ਲੱਕੜ ਆ ਗਈ।
ਹੂੰ ਹੂੰ ਓਕੇ,
ਲੱਕੜ 'ਚ ਹਰ ਇੱਕ ਵੈਰਾਈਟੀ ਮਿਲੂਗੀ ਜੀ, ਹਰ ਇੱਕ ਵੈਰਾਈਟੀ ਮਿਲੂਗੀ।
ਹਰੇਕ ਵੈਰਾਈਟੀ ਮਿਲੂਗੀ। ਕਸਟਮਰ ਇੱਥੇ ਆਣ ਕੇ ਤਸੱਲੀ ਨਾਲ ਚੀਜ਼ ਦੇਖ ਕੇ ਪਰਚੇਜ਼ ਕਰ ਸਕਦਾ।
ਜਿਹੜੀ ਲੱਕੜ ਚਾਹੁੰਦਾ ਬੰਦਾ ਉਹੀ ਲੱਕੜ ਮਿਲੇਗੀ।
ਹੂੰ
ਆਪਣੇ ਕੋਲ ਵਾਟਰਪ੍ਰੂਫ ਵੀ ਡੋਰ ਮਿਲ ਜਾਏਂਗੇ, ਚਾਹੇ ਪਾਣੀ 'ਚ ਡਬੋ ਕੇ ਰੱਖ ਦਿਓ, ਫੁੱਲ ਵਾਟਰਪ੍ਰੂਫ ਡੋਰ ਮਿਲ ਜੇਗਾ।
ਉਹ ਵੀ ਆਪਾਂ ਲਾਈਵ ਟੈਸਟ ਕਰ ਲਾਂਗੇ।
ਹਾਂਜੀ ਹਾਂਜੀ ਉਹ ਵੀ ਆਪਾਂ ਲਾਈਵ ਟੈਸਟ ਕਰਾ ਦਾਂਗੇ ਜੀ।
ਠੀਕ ਹੈ।
ਵੀ ਆਪਣੇ ਕੋਲ ਜਿਵੇਂ ਦੇਖੋ ਵੀਹ ਰੁਪਏ ਦਾ ਹੈਂਡਲ ਹੈ, ਇਹ ਪੱਚੀ ਰੁਪਏ ਦਾ ਹੈਂਡਲ ਹੈ, ਨਾਲੇ ਸਾਰਾ ਸਟੀਲ ਦੇ ਵਿੱਚ ਹੈ।
ਹਾਂਜੀ, ਓਕੇ।
ਜਿਵੇਂ ਸਟੀਲ ਦਾ ਅਰਲ ਕੁੰਡਾ ਹੈ, ਸੌ ਰੁਪਏ ਦਾ ਅਰਲ ਕੁੰਡਾ ਹੈ, ਬਾਜ਼ਾਰ 'ਚ ਜੋ ਕਿ ਡੇਢ ਡੇਢ ਸੌ ਰੁਪਏ ਦਾ ਮਿਲਦਾ ਹੈ ਜੀ।
ਹੂੰ ਹੂੰ
ਇਹ ਸਾਰਾ ਤੁਹਾਨੂੰ ਹੋਲਸੇਲ ਰੇਟ ਤੇ ਮਿਲੇਗਾ। ਹੈਂਡਲ ਚਿਟਕਨੀ ਲੋਕ ਵੀ ਸਾਡੇ ਕੋਲ ਪੰਜ ਪੰਜ ਸੌ ਰੁਪਏ ਤੋਂ ਸ਼ੁਰੂ ਲੋਕ ਹੈ।
ਇਹ ਜਿਹੜੇ ਥੱਲੇ ਡਿਜ਼ਾਈਨ ਵਾਲੇ ਰੱਖੇ ਹੋਏ ਨੇ ਕੁੰਡੇ ਵਗੈਰਾ, ਹੈਂਡਲ ਹੋ ਗਏ, ਮਤਲਬ ਕਿ ਇਦਾਂ ਦੇ ਮਿਲ ਜਾਂਦੇ ਆਪਣੇ ਕੋਲ?
ਇਹ ਵੀ ਸਾਰਾ ਜੀ ਸਾਰੇ ਸਾਡੇ ਕੋਲ ਮਹਾਰਾਜਾ ਲੁੱਕ ਦੇ ਮਿਲ ਜਾਣਗੇ ਤੁਹਾਨੂੰ, ਜਿੱਦਾਂ ਦਾ ਕਹੋਗੇ ਉੱਦਾਂ ਦਾ ਮਿਲ ਜੇਗਾ, ਸਾਰਾ ਐਂਟੀਕ ਮਿਲ ਜੇਗਾ।
ਹਾਂਜੀ
ਇਹ ਦੇਖ ਲਓ ਆਪਣੇ ਕੋਲ ਜਿਵੇਂ ਹੈਂਡਲ ਲੋਕ ਹੈ, ਇਹ ਥੱਲੇ ਜਿਵੇਂ ਲੋਕ ਇਹ ਪੰਜ ਸੌ ਰੁਪਏ ਦੇ ਲੋਕ ਹੈ, ਇਹ ਅੱਠ ਸੌ ਰੁਪਏ ਦਾ ਲੋਕ ਹੈ, ਨੰਬਰ ਹੈਵੀ ਲੋਕ ਹੈ ਸਾਰੇ।
ਹਾਂਜੀ। ਹੂੰ
ਲੋਕ ਵੀ ਆਪਣੇ ਕੋਲ ਇੱਕ ਤੋਂ ਇੱਕ ਹੈ।
ਜਿਹਦਾ ਡਿਜ਼ਾਈਨ ਹੋ ਗਏ ਹਨਾ, ਇਹ ਚੀਜ਼ਾਂ ਦੂਏ ਡੋਰ ਹੋ ਗਏ ਸਾਰੇ।
ਸਾਡੇ ਕੋਲ ਹਾਰਡਵੇਅਰ ਵੀ ਘੱਟ ਤੋਂ ਘੱਟ ਰੇਟ 'ਚ ਮਿਲੇਗਾ। ਜੋ ਸਾਡੇ ਕੋਲ ਡੋਰ ਲਏਗਾ, ਉਹਨੂੰ ਹਾਰਡਵੇਅਰ 'ਚ ਵੀ ਫਾਇਦਾ ਕਰਾ ਕੇ ਦੇਵਾਂਗੇ ਜੀ।
ਹੂੰ ਹਾਰਡਵੇਅਰ 'ਚ ਵੀ ਫਾਇਦਾ ਹੋਊਗਾ।
ਬਿਲਕੁਲ ਫਾਇਦਾ ਹੋਏਗਾ ਜੀ। ਹਾਰਡਵੇਅਰ ਵੀ ਉਹਨੂੰ ਜੇ ਬਾਹਰ ਪੱਚੀ ਹਜ਼ਾਰ ਦੀ ਹੈ, ਸਾਡੇ ਕੋਲ ਬਾਰਾਂ ਤੇਰਾਂ ਹਜ਼ਾਰ ਤੱਕ ਹਾਰਡਵੇਅਰ ਮਿਲੂਗਾ ਉਹੀ।
ਹੂੰ ਮਤਲਬ ਇੰਨਾ ਫਰਕ ਹੋ ਜਾਊਗਾ।
ਬਿਲਕੁਲ ਸੌ ਪਰਸੈਂਟ ਫਰਕ ਮਿਲੇਗਾ।
ਤੇ ਆ ਸਾਰੇ ਲੱਗੇ ਹੋਏ ਨੇ, ਇੱਕ ਵਾਰ ਨਿਗਾਹ ਮਰਾ ਦਿਓ। ਆ ਸਾਰੇ ਕੁੰਡੇ ਜਿਹੜੇ ਬੜੇ ਆਲੀਸ਼ਾਨ ਮਹਿਲਾਂ ਦੇ ਵਿੱਚ ਲੱਗੇ ਹੁੰਦੇ ਨੇ, ਵੱਡੇ ਕੁੰਡੇ। ਭਾਜੀ, ਇੱਕ ਸ਼ੇਰ ਵਾਲਾ ਵੀ ਮੁੱਠਾ ਜਿਹਾ ਲੱਗਿਆ ਹੈ, ਹਿਰਨ ਵਾਲਾ ਲੱਗਿਆ ਹੈ।
ਹਾਂਜੀ, ਇਹ ਜਿਵੇਂ ਦੇਖੋ ਸ਼ੇਰ ਵਾਲਾ ਹੈਂਡਲ ਹੈ, ਇਹ ਬਾਰਾਂ ਸੌ ਰੁਪਏ ਦਾ ਹੈਂਡਲ ਹੈ। ਬਾਜ਼ਾਰ 'ਚ ਪੱਚੀ ਪੱਚੀ ਸੌ ਰੁਪਏ ਦਾ ਵਿਕਦਾ ਇਹ ਹੈਂਡਲ।
ਹੂੰ ਇਹ ਕੋਈ ਦਿੱਕਤ ਪਰੇਸ਼ਾਨੀ ਤਾਂ ਟੁੱਟਦੇ ਨਹੀਂ ਹੈਗੇ, ਵਧੀਆ ਕੁਆਲਿਟੀ ਹੁੰਦੀ ਹੈ,
ਕੋਈ ਪਰੇਸ਼ਾਨੀ ਨਹੀਂ ਹੈ, ਸਭ ਤੋਂ ਵਧੀਆ ਕੁਆਲਿਟੀ ਹੈ। ਕੋਈ ਦਿੱਕਤ ਆ ਜਾਏ, ਜਦ ਮਰਜ਼ੀ ਰਿਪਲੇਸਮੈਂਟ ਕਰਵਾ ਲੇ ਬੰਦਾ।
ਜਦ ਮਰਜ਼ੀ ਰਿਪਲੇਸਮੈਂਟ।
ਹਾਂਜੀ ਹਾਂਜੀ ਹਾਂਜੀ।
ਹੂੰ ਇਹ ਸਸਤੇ ਰਾਜ ਕੀ ਹੈ?
ਇਹ ਸਰ ਅਸੀਂ ਬਲਕ ਪਰਚੇਜ ਕਰਦੇ ਆ, ਕੁਆਂਟੀਟੀ 'ਚ ਖਰੀਦਦੇ ਆ, ਤਾਂ ਸਾਨੂੰ ਥੋੜਾ ਬੈਸਟ ਰੇਟ ਮਿਲਦਾ, ਅਸੀਂ ਬੈਸਟ ਰੇਟ ਦੇ ਦਈਦਾ।
ਹੂੰ ਕਸਟਮਰ ਦਾ ਫਾਇਦਾ ਹੋ ਜਾਂਦਾ।
ਹਾਂਜੀ ਹਾਂਜੀ, ਕਸਟਮਰ ਦਾ ਫਾਇਦਾ ਹੋ ਜਾਂਦਾ।
ਦਰਵਾਜ਼ੇ ਕਿਹੜੇ ਆ ਗਏ ਭਾਜੀ ਆਪਣੇ?
ਇਹ ਵੀਰ ਜੀ ਸਨਮੈਕਾ ਡੋਰ ਆ ਗਿਆ। ਫਲਸ਼ ਡੋਰ ਦੇ ਉੱਪਰ ਸਨਮੈਕਾ ਲੱਗਿਆ ਹੋਇਆ।
ਹੂੰ
ਬਾਜ਼ਾਰ 'ਚ ਚਾਰ ਹਜ਼ਾਰ ਪੰਤਾਲੀ ਸੌ ਦਾ ਡੋਰ ਵਿਕਦਾ, ਆਪਣੇ ਕੋਲ ਅਠਾਈ ਸੌ ਰੁਪਏ ਦਾ ਡੋਰ ਹੈ।
ਇਹਦੀ ਖਾਸ ਗੱਲਬਾਤ ਕੀ ਹੁੰਦੀ ਹੈ?
ਇਹਦੇ 'ਚ ਸਨਮੈਕਾ ਲੱਗਿਆ, ਕਦੇ ਉਖੜੇਗਾ ਨਹੀਂ, ਮਸ਼ੀਨ ਨਾਲ ਹੋਟ ਪ੍ਰੈਸ ਹੋਇਆ ਹੋਇਆ, ਫੁੱਲ ਫਰੈਸ਼ ਹੈ, ਜਿੰਨਾ ਮਰਜ਼ੀ ਕੱਟ ਸਕਦਾ ਬੰਦਾ ਇਸ ਨੂੰ।
ਓਕੇ। ਹੂੰ
ਇਹ ਸਾਰੇ ਸਨਮੈਕੇ ਵਾਲੇ ਡੋਰ ਹੈ। ਇਹ ਅਠਾਈ ਸੌ ਰੁਪਏ ਦੀ ਰੇਂਜ 'ਚ ਸਾਡੇ ਕੋਲ ਕਾਫੀ ਡਿਜ਼ਾਈਨ ਮਿਲ ਜਾਣਗੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਜੀ,
ਹੂੰ ਮੈਂ ਕਸਟਮਰ ਨਾਲ ਕਿਸੇ ਡਿਜ਼ਾਈਨ ਹਰੇਕ ਤਰ੍ਹਾਂ ਦੇ ਮਿਲਣਗੇ।
ਡਿਜ਼ਾਈਨ ਜਿੰਨੇ ਮਰਜ਼ੀ ਲਓ ਜੀ।
ਹੂੰ
ਇੱਕ ਆਪਣੇ ਕੋਲ ਸਨਮੈਕੇ 'ਚ ਇਸ ਤੋਂ ਵੀ ਸੁਪੀਰੀਅਰ ਕੁਆਲਿਟੀ ਆ ਜਾਓ, ਉਹ ਵੀ ਦਿਖਾਉਂਦੇ ਆ ਜਾਓ।
ਠੀਕ ਹੈ।
ਦੇਖ ਲਓ ਜੀ, ਇਹ ਸਨਮੈਕਾ ਇੱਕ ਐਮ ਐਮ ਦਾ ਹੈ। ਇਸ 'ਚ ਬੋਰਡ ਫੁੱਲ ਫਰੈਸ਼ ਪੈਂਤੀ ਐਮ ਐਮ ਦਾ ਹੈ। ਇਹ ਸਾਰੇ ਜਿਹੜੇ ਆ ਅਠੱਤੀ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ।
ਇਹ ਲੱਕੜੀਆਂ ਕਿਹੜੀਆਂ ਯੂਜ਼ ਹੁੰਦੀਆਂ?
ਇਹਦੇ 'ਚ ਫੁੱਲ ਫਰੈਸ਼ ਹੈ, ਚਾਹੇ ਵਿੱਚੋਂ ਕੱਟ ਕੇ ਦੇਖ ਲੈ ਬੰਦਾ, ਫੁੱਲ ਪਾਈਨ ਵੁੱਡ ਹੈ, ਫੁੱਲ ਫਰੈਸ਼ ਹੈ।
ਓਕੇ, ਮਤਲਬ ਵਿੱਚ ਖਾਲੀ ਨਹੀਂ ਹੋਊਗੀ, ਭਰੀ ਹੋਊਗੀ ਫੁੱਲ।
ਹਾਂਜੀ, ਇਹ ਸਾਰੇ ਆਪਣੇ ਕੋਲ ਜਿੰਨਾ ਵੀ ਹੈ ਪੂਰਾ ਫੁੱਲ ਫਿਲਡ ਹੈ, ਹੰਡਰਡ ਪਰਸੈਂਟ। ਇਸ 'ਚ
ਇਹ ਚਮਕਦਾਰ ਨੇ, ਲੱਗਦਾ ਵੀ ਪਾਲਿਸ਼ ਮਾਰੀ ਵੀ ਆ ਨਾ ਐਨ ਵਧੀਆ ਤਰੀਕੇ ਨਾਲ।
ਇੱਕਦਮ ਮੈਟ ਗਲੋਸੀ ਸਾਰੇ ਮਿਲ ਜਾਣਗੇ ਜੀ।
ਹੂੰ
ਇਹ ਇਸ 'ਚ ਸਾਰੇ ਡੋਰ ਹੈ, ਦੇਖ ਲਓ ਡਿਜ਼ਾਈਨ।
ਡਿਜ਼ਾਈਨ ਬਹੁਤ ਨੇ ਭਾਜੀ, ਡਿਜ਼ਾਈਨਾਂ ਦਾ ਕੀ ਰਾਜ ਹੈ?
ਡਿਜ਼ਾਈਨ ਆਪਣੇ ਕੋਲ ਫੁੱਲ ਵੈਰਾਈਟੀ ਹੈ, ਤਾਂ ਕਿ ਕਸਟਮਰ ਕੋਈ ਆਏ ਇਹ ਨਾ ਕਹੇ ਕਿ ਵੈਰਾਈਟੀ ਨਹੀਂ ਹੈ ਆਪਣੇ ਕੋਲ।
ਹੂੰ
ਇਸ 'ਚ ਆਪਣੇ ਕੋਲ ਟੈਕਸਚਰ ਵੀ ਮਿਲੇਗਾ, ਆਜੋ ਟੈਕਸਚਰ ਵੀ ਦਿਖਾਣੇ ਤੁਹਾਨੂੰ।
ਹੁਣ ਕਈ ਵਾਰ ਕਸਟਮਰ ਨੂੰ ਚੀਜ਼ਾਂ ਪਸੰਦ ਆ ਜਾਂਦੀਆਂ, ਲੱਗਦਾ ਨਾਲ ਦੀ ਨਾਲ ਨਿਕਲ ਵੀ ਜਾਂਦੇ ਹੋਣੇ।
ਹਾਂਜੀ ਹਾਂਜੀ, ਇੱਧਰੋਂ ਜਿਹੜਾ ਬੰਦੇ ਨੂੰ ਪਸੰਦ ਆ ਜੇ ਨਾਲ ਦੀ ਨਾਲ ਦੇ ਦੇਈਦਾ। ਇੱਧਰ ਇਹ ਦੇਖ ਲਓ, ਇੱਧਰ ਸਾਰਾ ਟੈਕਸਚਰ ਲੱਗਿਆ, ਡੋਰ ਹੀ ਡੋਰ ਲੱਗਿਆ।
ਹੂੰ
ਸਾਡੀ ਡਿਸਪਲੇ, ਸਾਡੇ ਕੋਲ ਲਾਈਵ ਚਾਰ ਸੌ ਪੰਜ ਸੌ ਡੋਰ ਦੀ ਡਿਸਪਲੇ ਲੱਗੀ ਹੋਈ ਹੈ।
ਹੂੰ ਹੂੰ
ਜੋ ਵੀ ਡੋਰ ਲੈਣਾ ਤੁਹਾਨੂੰ ਲਾਈਵ ਐਟ ਅ ਟਾਈਮ ਤੁਹਾਨੂੰ ਸਾਰਾ ਦਿਖੇਗਾ ਕਿ ਕਿਆ ਮਿਲੇਗਾ, ਕਿਆ ਲੱਗੇਗਾ ਤੁਹਾਡੇ ਘਰ।
ਹੂੰ ਕਸਟਮਰ ਲੱਗਦਾ ਕਨਫਿਊਜ਼ ਹੋ ਜਾਊਗਾ ਇੱਕ ਵਾਰ ਤਾਂ ਉਰੇ ਆਣਗੇ ਵੀ ਇੰਨੇ ਦਰਵਾਜ਼ੇ ਲੱਗੇ ਹੋਏ ਨੇ।
ਇਹ ਦੇਖ, ਇਹ ਸਾਰੇ, ਹਾਂਜੀ ਹਾਂਜੀ, ਇੱਧਰ ਪ੍ਰਿੰਟਡ ਲੱਗੇ ਹੋਏ ਆ, ਸਾਰੇ ਪ੍ਰਿੰਟਡ ਡੋਰ ਹੈ। ਇਹ ਦੇਖ ਲਓ ਜੀ, ਇਹ ਸਾਰੇ ਹੈਵੀ ਸੈਗਮੈਂਟ 'ਤੇ ਹੈ।
ਓਕੇ,
ਇਹ ਸਾ ਇਹ ਸਾਰੇ ਪ੍ਰਿੰਟਡ ਆ ਗਏ ਡਿਜ਼ਾਈਨ ਵਾਲੇ।
ਅੱਛਾ, ਇਹ ਪ੍ਰਿੰਟਡ ਹੈ। ਇਹ ਮਤਲਬ ਕਿਸ ਤਰ੍ਹਾਂ ਤਿਆਰ ਹੁੰਦੇ ਨੇ ਪ੍ਰਿੰਟਡ?
ਇਹ ਫਲਸ਼ ਡੋਰ ਦੇ ਉੱਪਰ ਸਨਮੈਕਾ ਲੱਗਦਾ ਜੀ, ਪ੍ਰਿੰਟਡ ਸ਼ੀਟ ਲਗਾਈ ਵੀ ਹੈ, ਇੱਕ ਐਮ ਐਮ ਦੀ ਸ਼ੀਟ ਹੈ, ਫੁੱਲ ਫਰੈਸ਼ ਦਾ ਬੋਰਡ ਹੈ।
ਠੀਕ ਹੈ। ਕਸਟਮਰ ਆਪਣੀ ਮਰਜ਼ੀ ਨਾਲ ਵੀ ਡਿਜ਼ਾਈਨ ਤਿਆਰ ਕਰਾ ਸਕਦਾ।
ਜੋ ਡਿਜ਼ਾਈਨ ਕਸਟਮਰ ਚਾਹੇਗਾ ਉਹੀ ਡਿਜ਼ਾਈਨ ਬਣਾ ਦਾਂਗੇ ਜੀ।
ਠੀਕ ਹੈ।
ਇਸ 'ਚ ਸਾਡੇ ਕੋਲ ਕੈਟਲੋਗ ਵੀ ਹੈ, ਕੈਟਲੋਗ 'ਚ ਪੰਜ ਸੌ ਪਲੱਸ ਡਿਜ਼ਾਈਨ ਹੈ।
ਪੰਜ ਸੌ ਪਲੱਸ ਡਿਜ਼ਾਈਨ।
ਹਾਂਜੀ, ਆਪਣੇ ਕੋਲ ਲੱਕੜੀ ਦੇ ਡੋਰ ਵੀ ਹੈ, ਫੁੱਲ ਲੱਕੜ 'ਚ ਲੈਣਾ, ਇਹ ਦੇਖੋ ਫੁੱਲ ਲੱਕੜੀ ਵਾਲੇ ਡੋਰ ਵੀ ਹੈ।
ਹੂੰ
ਇਹ ਸਾਗਵਾਨ ਦੇ ਕਾਰਵਿੰਗ ਡੋਰ ਹੈ, ਸਾਹਮਣੇ ਲੱਗੇ ਹੋਏ ਹੈ ਜੀ।
ਇਹ ਜਿਹੜੇ ਸਾਹਮਣੇ ਲੱਗੇ ਹੋਏ ਨੇ, ਇਹ ਖਾਸ ਤੌਰ ਦੇ ਉੱਪਰ ਤਿਆਰ ਕਰਾਏ ਜਾਂਦੇ ਨੇ।
ਹਾਂਜੀ ਹਾਂਜੀ, ਇਹ ਪੂਰੀ ਲੱਕੜ ਦਾ ਡੋਰ ਹੈ, ਫੁੱਲ ਸਾਗਵਾਨ ਦਾ।
ਓਕੇ।
ਹਾਂਜੀ, ਇਸ 'ਚ ਤੁਹਾਨੂੰ ਮੈਂ ਦਿਖਾਨਾ, ਆਜੋ, ਪੋਲਿਸ਼ ਕਰੇ ਹੋਏ ਵੀ ਲਗਾਏ ਹੋਏ। ਇਹ ਦੇਖੋ, ਇਹ ਪੋਲਿਸ਼ 'ਚ ਵੀਨੀਅਰ ਡੋਰ ਹੈ, ਇਹ ਟੀਕ ਪਲਾਈ ਵਾਲਾ ਡੋਰ ਹੈ।
ਹੂੰ ਇਹ ਟੀਕ ਪਲਾਈ ਵਾਲਾ।
ਇਹ ਸਾਡੇ ਕੋਲ ਡੋਰ ਮਾਤਰ ਮਿਲ ਜੇਗਾ ਅਠਤਾਲੀ ਸੌ ਪੰਜ ਹਜ਼ਾਰ ਰੁਪਏ ਦਾ।
ਓਕੇ, ਮਤਲਬ ਕਿ ਖਾਸ ਕਸਟਮਰ ਦੀ ਚੋਇਸ ਦੇ ਉੱਪਰ ਤਿਆਰ ਕਰਾਏ ਜਾਂਦੇ ਨੇ।
ਹਾਂਜੀ ਹਾਂਜੀ, ਸਾਡੇ ਕੋਲ ਕਿਚਨ ਵੀ ਬਾਜ਼ਾਰ 'ਚ ਸਭ ਤੋਂ ਘੱਟ ਰੇਟ 'ਚ ਤਿਆਰ ਕਰਦੇ। ਕਿਚਨ ਵੀ ਕਿਸੇ ਤਰ੍ਹਾਂ ਦੀ ਕਰਾਣੀ ਆ, ਇਹ ਵੀ ਬੈਸਟ ਰੇਟ ਤੇ ਤਿਆਰ ਕਰਦੇ ਅਸੀਂ।
ਕਿਉਂਕਿ ਕਿਚਨ ਵੀ ਤਿਆਰ ਕਰਦੇ ਹੋ?
ਹਾਂਜੀ, ਕਿਚਨ ਕਪਬੋਰਡ ਕਪਬੋਰਡ ਤਿਆਰ ਕਰਾਣੇ, ਕਪਬੋਰਡ ਤਿਆਰ ਕਰ ਦਿੰਦੇ।
ਹੂੰ
ਕਿਚਨ 'ਚ ਪੈਂਟਰੀ ਪੁੰਟਰੀ ਸਾਰਾ ਕੁਝ ਲਗਾ ਕੇ ਦਿੰਦੇ।
ਹੂੰ ਮਤਲਬ ਕਿਚਨ ਦੇ ਸਾਈਜ਼ ਦੇ ਹਿਸਾਬ ਨਾਲ।
ਹਾਂ, ਕਿਚਨ ਦਾ ਸਾਈਜ਼ ਦੇ ਹਿਸਾਬ ਨਾਲ ਬਾਜ਼ਾਰ ਤੋਂ ਘੱਟ ਰੇਟ ਤੇ ਕਿਚਨ ਤਿਆਰ।
ਤੇ ਆਪਣੇ ਜਿਹੜੇ ਮੈਨੂਫੈਕਚਰਿੰਗ ਹੈ ਸਾਰੇ ਕੁਝ?
ਹਾਂਜੀ, ਸਾਡੀ ਸਾਰੀ ਖੁਦ ਦੀ ਮੈਨੂਫੈਕਚਰਿੰਗ ਹੈ, ਤੁਹਾਨੂੰ ਦਿਖਾਵਾਂਗੇ ਮੈਨੂਫੈਕਚਰਿੰਗ ਵੀ ਆਪਣੀ, ਸਾਰਾ ਦਿਖਾਉਂਦੇ ਆ।
ਹੂੰ
ਇਹ ਦੇਖ ਲਓ, ਇਹ ਕਿਚਨ ਹੈ ਸਾਰੀ ਆਪਣੀ ਇਨੋਟੈਕ ਲਗਾ ਕੇ ਤਿਆਰ ਕੀਤੀ ਹੋਈ ਹੈ, ਸਾਰੀ ਮੋਡੂਲਰ ਕਿਚਨ ਹੈ।
ਹੂੰ ਆਪ ਖੁਦ ਤਿਆਰ ਕਰਦੇ ਹੋ ਬਾਂਸਲ ਡੋਰ ਤੇ?
ਹਾਂਜੀ ਹਾਂਜੀ, ਇਹ ਸਾਰਾ ਖੁਦ ਤਿਆਰ ਕਰਦੇ ਆ, ਸਾਰਾ ਲਿਫਟਰ ਵਗੈਰਾ ਲਗਾ ਕੇ ਕੰਪਲੀਟ ਕਿਚਨ ਤਿਆਰ ਕਰਕੇ ਦਿੰਦੇ ਆ।
ਓਕੇ,
ਇਹ ਦੇਖ, ਇਹ ਰੋਲਿੰਗ ਸ਼ਟਰ ਹੈ, ਸਾਰਾ ਸਭ ਕੁਝ ਕੰਪਲੀਟ ਤਿਆਰ ਕਰਕੇ ਦਿੰਦੇ ਆ ਕਿਚਨ 'ਚ।
ਮੈਂ ਕਿਹਾ ਡਿਜ਼ਾਈਨ ਵਧੀਆ ਨੇ, ਇੱਕ ਤੋਂ ਇੱਕ ਨੇ ਨਵੇਂ। ਹੂੰ
ਜਿੱਦਾਂ ਦੀ ਕਿਚਨ ਕਸਟਮਰ ਕਹੇਗਾ, ਉੱਦਾਂ ਦੀ ਕਿਚਨ ਤਿਆਰ ਹੋ ਜਾਏਗੀ।
ਇਹ ਵੀ ਦਰਵਾਜ਼ੇ ਲੱਗੇ ਹੋਏ ਨੇ ਫਰੰਟ ਦੇ ਉੱਪਰ,
ਹਾਂਜੀ ਹਾਂਜੀ, ਇਹ ਮੇਨ ਡੋਰ ਵਾਸਤੇ ਡਿਜ਼ਾਈਨ ਲੱਗੇ ਹੋਏ ਆ, ਲੱਕੜੀ ਦੇ ਡੋਰ ਹੈ।
ਜਿਹੜੇ ਫਰੰਟ ਵਾਲੇ ਹੁੰਦੇ ਨੇ।
ਹਾਂਜੀ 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 ਹਾਂਜੀ, ਇਹ ਸਾਰਾ ਹੈਵੀ ਸੈਗਮੈਂਟ ਹੈ ਇੱਥੇ ਲੱਕੜੀ ਵਾਲਾ ਜਿੰਨਾ ਵੀ ਹੈ।
ਓਕੇ, ਨਾਲੇ ਹੈਵੀ ਹੁੰਦੇ ਨੇ ਦਰਵਾਜ਼ੇ। ਹੂੰ ਤੇ ਹੁਣ ਆਪਾਂ ਅੰਦਰ ਜਾਣਾ। ਭਾਜੀ, ਇਹ ਕਿੱਥੇ ਲਿਆਏ ਤੁਸੀਂ ਸਾਨੂੰ?
ਆਜੋ, ਸਾਡਾ ਸਟੋਰ ਹੈ, ਇੱਥੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਵੈਰਾਈਟੀ ਸਟਾਕ ਕੀ ਕੀ ਹੈ ਆਪਣੇ ਕੋਲ, ਆਜੋ ਦਿਖਾਉਂਦੇ ਹਾਂ ਜੀ।
ਹੂੰ ਕਿੰਨਾ ਕੁ ਸਟਾਕ ਅਵੇਲੇਬਲ ਆ ਤੇ ਇੱਥੇ ਆਪਣੇ ਕੋਲ
ਕੋਲ ਢਾਈ ਤਿੰਨ ਹਜ਼ਾਰ ਦਰਵਾਜ਼ੇ ਇੱਥੇ ਐਟ ਅ ਟਾਈਮ ਅਵੇਲੇਬਲ ਹੈ ਮੌਕੇ ਤੇ, ਜੇ ਐਨੀ ਟਾਈਮ ਰੈਡੀ ਹੈ, ਤੁਹਾਨੂੰ ਦਿਖਾਉਂਦੇ ਹਾਂ, ਆਜੋ ਲਾਈਵ ਦਿਖਾਉਂਦੇ ਹਾਂ ਜੀ, ਆਜੋ।
ਜਿਹੜੇ ਤਿਆਰ ਰਹਿੰਦੇ ਆ? ਹੂੰ ਚਾਹੇ ਜਾਲੀ ਵਾਲੇ ਹੋਣ, ਮਤਲਬ ਕਿ ਜਿੱਦਾਂ ਦੇ ਮਰਜ਼ੀ ਹੋਣ, ਤੁਹਾਨੂੰ ਤਿਆਰ ਮਿਲਣਗੇ ਕਸਟਮਰ ਨੂੰ।
ਇਹ ਦੇਖੋ ਜੀ ਜਾਲੀ ਵਾਲੇ, ਆਹ ਦੇਖੋ, ਇਹ ਬਾਥਰੂਮ ਦੇ ਡੋਰ ਹੈ ਸਾਰੇ, ਇਹ ਚਾਹੇ ਪਾਣੀ 'ਚ ਡੁਬੋ ਕੇ ਰੱਖ ਦਿਓ, ਫੁੱਲ ਵਾਟਰਪ੍ਰੂਫ ਹੈ ਇਹ। ਇਹ ਡਬਲਯੂ ਪੀ ਸੀ ਡੋਰ ਹੈ।
ਓਕੇ, ਕੋਈ ਦਿੱਕਤ ਨਹੀਂ ਹੁੰਦੀ ਇਹਨੂੰ।
ਆਹ ਦੇਖੋ, ਇਹ ਸਾਰੇ ਰੈਕ ਲੱਗੇ ਹੋਏ ਹੈ, ਸਾਰੇ ਫੁੱਲ ਫਿਲਡ ਹੈ। ਜੋ ਬੰਦਾ ਸਾਈਜ਼ ਮੰਗੇਗਾ ਮੌਕੇ ਤੇ ਉਹਨੂੰ ਉਹ ਸਾਈਜ਼ ਕੱਢ ਕੇ ਦੇ ਦਾਂਗੇ।
ਹੂੰ
ਆਪਣੇ ਕੋਲ ਡੋਰ ਜਿੰਨੇ ਵੀ ਹੈ ਸਾਰੇ ਰੈਕ ਭਰੇ ਹੋਏ ਹੈ, ਆਜੋ ਤੁਹਾਨੂੰ ਦਿਖਾਉਂਦੇ ਆ, ਸਾਰੇ ਡੋਰ ਮਿਲ ਜਾਣਗੇ ਜਿੰਨੇ ਚਾਹੀਦੇ।
ਹੂੰ ਜਿੱਦਾਂ ਮਤਲਬ ਕਿ ਸਾਰਾ ਮਟੀਰੀਅਲ ਆਪਣੇ ਕੋਲ ਤਿਆਰ ਪਿਆ ਹੋ ਰਿਹਾ ਨਾ ਇਸ ਗੋਡਾਊਨ ਦੇ ਵਿੱਚ।
ਇਹ ਸਾਰੇ ਸਟਾਕ ਹੈ, ਪੂਰਾ ਸਟਾਕ ਪਿਆ ਇੱਧਰ, ਜਿੰਨਾ ਸਟਾਕ ਹੈ ਦੇਖੋ ਸਾਰਾ ਸਟਾਕ ਮਿਲੇਗਾ, ਹਰ ਇੱਕ ਸਾਈਜ਼ ਮਿਲੇਂਗੇ।
ਹੂੰ ਹੂੰ
ਇਹ ਦੇਖੋ ਸਾਡੇ ਕੋਲ ਸਾਰੇ ਹਰ ਸਾਈਜ਼ ਅਵੇਲੇਬਲ ਮਿਲੂਗੇ।
ਓਕੇ,
ਇੱਧਰ ਵੀ ਦੇਖੋ ਡੋਰ ਹੀ ਡੋਰ ਪਏ ਆ ਸਾਰੇ, ਉੱਥੇ ਵੀ ਡੋਰ ਹੈ।
ਮਤਲਬ ਕਿ ਬਾਂਸਲ ਡੋਰ ਆਣੇ ਦਾ ਚ- ਵੱਡਾ ਗੋਡਾਊਨ ਹੈ, ਢਾਈ ਤਿੰਨ ਹਜ਼ਾਰ ਦੇ ਤਕਰੀਬਨ ਦਾ ਦਰਵਾਜ਼ੇ ਦਰਵਾਜ਼ੇ ਨੇ ਆਪਣੇ ਕੋਲ ਅਵੇਲੇਬਲ ਇੱਥੇ।
ਹਾਂ, ਜ਼ਿਆਦਾ ਹੀ ਹੋਣਗੇ, ਮੈਂ ਘੱਟ ਨਹੀਂ, ਇਸ ਤੋਂ ਜ਼ਿਆਦਾ ਹੀ ਹੋਣਗੇ।
ਜ਼ਿਆਦਾ ਹੀ ਦੇਖਣ ਨੂੰ ਜ਼ਿਆਦਾ ਲੱਗ ਰਹੇ, ਘੱਟੋ ਘੱਟ ਤਕਰੀਬਨ ਚਾਰ ਪੰਜ ਹਜ਼ਾਰ ਤਾਂ ਲੱਗੇ ਰਹੇ ਦੇਖਣ ਨੂੰ।
ਹਾਂਜੀ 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 ਹਾਂਜੀ, ਇਹ ਦੇਖੋ, ਆਜੋ ਹੋਰ ਵੀ ਦਿਖਾਉਂਦੇ, ਆਜੋ ਅੱਗੇ
ਹੂੰ
ਆਜੋ। ਇਹ ਦੇਖੋ, ਇਹ ਜਾਲੀ ਡੋਰ ਹੈ, ਜਿਵੇਂ ਸਾਗਵਾਨ ਦਾ ਜਾਲੀ ਡੋਰ ਹੈ।
ਹੂੰ
ਇਹ ਦੇਖੋ, ਇਹ ਵੀ ਜਾਲੀ ਡੋਰ ਹੈ। ਇਹ ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ ਜਿੱਦਾਂ ਦੇ ਬੰਦਾ ਡਿਜ਼ਾਈਨ ਮੰਗੇਗਾ। ਉੱਪਰ ਵੀ ਆਪਣਾ ਸਾਰਾ, ਉੱਪਰ ਵੀ ਡਬਲ ਸਟੋਰੀ ਹੈ, ਸਾਰੇ ਦਰਵਾਜ਼ੇ ਹੀ ਦਰਵਾਜ਼ੇ ਉੱਪਰ ਵੀ।
ਓਕੇ, ਕਸਟਮਰ ਜਾਂਦਾ ਕਈ ਵਾਰ ਕਹਿੰਦਾ ਵੀ ਗੋਡਾਊਨ ਚ ਲਿਆ, ਤੁਹਾਨੂੰ ਗੋਡਾਊਨ ਦਿਖਾਓ, ਪਸੰਦ ਕਰਨਾ, ਉਹ ਇੱਥੇ ਆ ਜਾਂਦਾ।
ਹਾਂ, ਗਡਾਊਨ ਵੀ ਬਿਲਕੁਲ ਨਾਲ ਹੀ ਹੈ ਸਾਡਾ, ਇੱਥੇ ਹੀ ਸਾਡਾ ਪਸੰਦ ਕਰਾ ਦਿੰਦੇ ਆ। ਕੋਈ ਬੰਦਾ ਅਲੱਗ ਡਿਜ਼ਾਈਨ ਮੰਗਦਾ, ਅਲੱਗ ਵੈਰਾਈਟੀ, ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੇਗੀ ਆਪਣੇ ਕੋਲ ਜਿੱਦਾਂ ਦੀ ਚਾਹੀਦੀ ਬੰਦੇ ਨੂੰ।
ਹੂੰ ਹੂੰ
ਆਜੋ ਤੁਹਾਨੂੰ ਦਿਖਾਉਂਦੇ, ਇੱਧਰ ਆਜੋ।
ਹੂੰ ਆ ਦੇਖੋ ਜੀ, ਦੇ- ਜਿੱਦੇ ਵੀ ਨਿਗਾਹ ਵੱਜਦੀ ਹੈ ਨਾ, ਬਸ ਦਰਵਾਜ਼ੇ ਹੀ ਦਿਖਦੇ ਨੇ, ਚਾਹੇ ਜਾਲੀ ਵਾਲੇ ਹੋਣ।
ਆਪਣੇ ਕੋਲ ਲੱਕੜ ਹਰ ਤਰ੍ਹਾਂ ਦੀ ਹੈ। ਇਹ ਦੇਖੋ, ਜਿਵੇਂ ਮਰੰਡੀ ਦੀ ਲੱਕੜ ਹੈ, ਉਹ ਕੈਲ ਦੀ ਹੈ, ਆਹ ਮਰੰਡੀ ਹੈ, ਪਿੱਛੇ ਸਾਗਵਾਨ ਹੈ, ਲੱਕੜ ਸਾਰੀ ਮਿਲ ਜੇਗੀ ਜਿਹੜੀ।
ਹਾਂਜੀ। ਹੂੰ ਤੇ ਬਾਈ ਸਾਰੇ ਇੱਥੇ ਹੀ ਤਿਆਰ ਹੁੰਦੇ ਨੇ ਆਪਣੇ ਸਾਰੰਗਪੁਰ 'ਚ?
ਹਾਂਜੀ ਹਾਂਜੀ, ਸਾਰਾ ਇੱਧਰ ਹੀ ਆਪਣਾ, ਅੱਗੇ ਇੱਕ ਕਿਲੋਮੀਟਰ ਅੱਗੇ ਮੈਨੂਫੈਕਚਰਿੰਗ ਹੈ, ਉੱਥੇ ਤਿਆਰ ਹੁੰਦਾ ਸਾਰਾ।
ਠੀਕ ਹੈ, ਸਾਰਾ ਇੱਥੇ ਲੋਕਲ ਹੀ ਤਿਆਰ ਹੁੰਦਾ ਆਪਣਾ।
ਹਾਂਜੀ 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 ਹਾਂਜੀ, ਆਜੋ ਤੁਹਾਨੂੰ।
ਠੀਕ ਹੈ,
ਇਹ ਦੇਖੋ, ਸਾਡੇ ਕੋਲ ਪਲਾਸਟਿਕ ਦੇ ਡੋਰ ਹੈ ਸਾਰੇ, ਪੀਵੀਸੀ ਡੋਰ ਹੈ ਬਾਥਰੂਮ ਵਾਸਤੇ।
ਤੇ ਪਲਾਸਟਿਕ ਦੇ ਡੋਰ ਵੀ ਆਉਂਦੇ ਆ?
ਹਾਂਜੀ ਹਾਂਜੀ, ਪਲਾਸਟਿਕ ਦੇ, ਐਲੂਮੀਨੀਅਮ ਦੇ ਸਾਰੇ ਆਪਣੇ ਕੋਲ। ਇਹ ਦੇਖੋ, ਇਹ ਜਾਲੀ ਵਾਲੇ ਸਾਰੇ ਡਿਜ਼ਾਈਨਰ ਡੋਰ ਹੈ, ਇਹ ਸਾਰੇ ਡਿਜ਼ਾਈਨਰ ਡੋਰ ਹੈ ਜਿੰਨੇ ਵੀ ਪਏ ਹੈ।
ਹੂੰ ਹੂੰ ਦੇਖ ਸਕਦੇ ਹੋ ਵੱਡੀ ਮਾਤਰਾ ਦੇ ਵਿੱਚ ਬਾਂਸਲ ਡੋਰ ਵਾਲਿਆਂ ਦੇ ਤੁਸੀਂ ਇੱਥੇ ਪਹੁੰਚੋ ਤੇ ਜਿਹੜੇ ਇਹਨਾਂ ਕੋਲ ਦਰਵਾਜ਼ੇ ਨੇ ਅਣਗਿਣਤ ਤਾਂ ਪਹਿਲੀ ਗੱਲ ਦਰਵਾਜ਼ੇ ਇੰਨੇ ਨੇ, ਤੁਸੀਂ ਦੇਖ ਕੇ ਕਨਫਿਊਜ਼ ਹੋ ਜਾਣਾ। ਤੇ ਵੱਡਾ ਕੰਮ ਹੈ, ਵੱਡਾ ਗੋਦਾਮ ਹੈ, ਫੈਕਟਰੀ ਹੈ ਤੇ ਦੇਖ ਸਕਦੇ ਹੋ ਪੂਰਾ ਭਰਿਆ ਹੋਇਆ ਗੋਡਾਊਨ ਦੇ ਵਿੱਚ ਪਹੁੰਚੇ ਆ, ਪੂਰਾ ਭਰਿਆ ਹੋਇਆ ਦਰਵਾਜ਼ੇ, ਜਾਲੀ ਵਾਲੇ ਦਰਵਾਜ਼ੇ, ਸਾਗਵਾਨ ਲੱਕੜੀ ਗਿਣਾ ਦਿਓ ਬਾਈ ਕੋਈ ਲੱਕੜੀ ਕਿਹੜੀ ਕਿਹੜੀ ਆਉਂਦੀ ਲੱਕੜੀ?
ਕੈਲ ਹੈ ਆਪਣੇ ਕੋਲ, ਮਰੰਡੀ ਹੈ, ਗੋਲਡਨ ਚਾਂਪ ਹੈ, ਹੌਲਕ ਹੈ, ਸਾਗਵਾਨ ਹੈ, ਲੱਕੜ ਹਰ ਇੱਕ ਹੈ। ਕਸਟਮਰ ਡਿਮਾਂਡ ਤੇ ਜੋ ਮਿਲ ਚਾਹੀਦਾ ਉਹਨੂੰ ਉਹੀ ਮਿਲ ਜੇਗੀ, ਹਾਂਜੀ ਹਾਂਜੀ।
ਉਹ ਮੌਕੇ ਤੇ ਮਿਲ ਜੂਗਾ।
ਆਪਣੇ ਕੋਲ ਖਿੜਕੀਆਂ ਦੀ ਵੀ ਸੇਲ ਲੱਗੀ ਹੋਈ ਹੈ, ਦੇਖ ਲਓ, ਇਹ ਸਾਰੀ ਸੇਲ ਹੈ। ਇੱਥੋਂ ਜੋ ਕੋਈ ਖਿੜਕੀ ਲੈਣੀ ਹੈ ਤਿੰਨ ਸੌ ਰੁਪਏ ਪੀਸ ਹੈ, ਕੋਈ ਚੱਕ ਲਓ।
ਤਿੰਨ ਸੌ ਰੁਪਏ ਪੀਸ ਹੈ।
ਤਿੰਨ ਸੌ ਰੁਪਏ ਪੀਸ ਹੈ, ਕੋਈ ਖਿੜਕੀ ਚੱਕ ਲਓ, ਸਾਰੀ ਖਿੜਕੀਆਂ ਚੋਂ ਕੋਈ ਖਿੜਕੀ ਬੰਦਾ ਆਪਣੀ ਛਾਂਟ ਲੇ, ਤਿੰਨ ਸੌ ਰੁਪਏ ਪੀਸ।
ਬਾਈ ਰੱਦੀ ਮਾਲ ਤੇ ਨਹੀਂ ਹੈਗਾ ਕਿ ਸਸਤਾ ਵੇਚੀ ਜਾਂਦੇ ਆ।
ਨਹੀਂ ਨਹੀਂ ਭਾਜੀ, ਇਹ ਜਿਵੇਂ ਕੋਈ ਸਾਈਜ਼ ਬਚ ਗਿਆ, ਕੋਈ ਡਿਜ਼ਾਈਨ ਬਚ ਗਿਆ, ਕੋਈ ਇੱਧਰ ਉੱਧਰ ਦੇ ਬਚ ਗਏ, ਸਾਈਜ਼ ਗਲਤ ਬਣ ਗਿਆ, ਇਹ ਉਹ ਪੀਸ ਹੈ ਤਿੰਨ ਸੌ ਰੁਪਏ ਪੀਸ।
ਹੂੰ ਹੂੰ ਐਨ ਸਿਰੇ ਵਾਲੀ ਕੁਆਲਿਟੀ ਵਧੀਆ।
ਬਾਕੀ ਸਾਰੇ ਓਕੇ ਹੈ ਪੀਸ, ਤੁਸੀਂ ਚੈੱਕ ਕਰੋ, ਇਹ ਦੇਖੋ ਨਿਊ ਫਰੈਸ਼ ਪੀਸ ਹੈ, ਕੋਈ ਐ ਨਹੀਂ ਹੈ ਕਿ ਦੇਖੋ ਪੂਰਾ ਫਰੈਸ਼ ਪਿਆ ਪੀਸ।
ਹੂੰ ਤਿੰਨ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
ਤਿੰਨ ਸੌ ਰੁਪਏ ਇੰਨੀ ਤਾਂ ਲੇਬਰ ਹੈ ਭਾਜੀ ਬਣਾਉਣ ਵਾਲੇ ਦੀ, ਲੇਬਰ ਲੇਬਰ ਤਿੰਨ ਸੌ ਰੁਪਏ 'ਚ ਤੁਹਾਨੂੰ ਪੂਰਾ ਮਟੀਰੀਅਲ ਸਮੇਤ ਹੈ, ਜੋ ਕੋਈ ਵੀ ਖਿੜਕੀ ਚੱਕ ਲਓ ਇਸ 'ਚੋਂ।
ਹੂੰ ਉਹ ਤਾਂ ਹੈ। ਹੂੰ ਜਿਹੜੇ ਉਹ ਐਲੂਮੀਨੀਅਮ ਦੇ ਦਰਵਾਜ਼ੇ ਪਏ ਨੇ ਸਾਹਮਣੇ, ਇਹ ਵੀ ਆਪਣੇ ਨੇ?
ਇਹ ਐਲੂਮੀਨੀਅਮ, ਹਾਂਜੀ ਹਾਂਜੀ, ਇਹ ਅਠਾਰਾਂ ਸੌ ਰੁਪਏ ਦਾ ਡੋਰ ਹੈ, ਐਲੂਮੀਨੀਅਮ ਦਾ ਸਾਹਮਣੇ ਲੱਗਿਆ ਹੋਇਆ।
ਓਕੇ।
ਇਹ ਕੰਪਲੀਟ ਚਕਾਟ ਸਮੇਤ ਹੈ, ਇਹ ਦੇਖੋ ਅਠਾਰਾਂ ਸੌ ਰੁਪਏ ਦਾ ਡੋਰ ਹੈ।
ਹੂੰ
ਅਠਾਰਾਂ ਸੌ ਰੁਪਏ 'ਚ ਰੈਡੀ ਤਿਆਰ ਕਰਕੇ ਦੇ ਦਿੰਦੇ ਹਾਂ ਬਾਥਰੂਮ ਦਾ। ਜਿੰਨੇ ਘੱਟ ਬਜਟ 'ਚ ਬਾਥਰੂਮ ਦਾ ਡੋਰ ਲਗਾਉਣਾ ਉਹਦੇ ਵਾਸਤੇ ਵੀ ਸਾਰਾ ਕੁਝ ਹੈ ਆਪਣੇ ਕੋਲ।
ਠੀਕ ਹੈ। ਓਕੇ, ਤੇ ਸਾਰਾ ਕੁਝ ਬਾਂਸਲ ਡੋਰ ਤੇ ਮਿਲ ਜੂਗਾ ਆਪਾਂ ਨੂੰ।
ਹਾਂਜੀ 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 ਹਾਂਜੀ
ਕਿ ਜਿਹੜੇ ਫਰੰਟ ਡੋਰ ਹੁੰਦਾ ਉਹ ਦਰਵਾਜ਼ੇ ਬੜੇ ਹੈਵੀ ਲੱਗਦੇ ਨੇ, ਕਿ ਉਹ ਵੀ ਮਿਲਦੇ ਨੇ ਆਪਣੇ ਕੋਲ?
ਹਾਂਜੀ ਹਾਂਜੀ। ਇਹ ਦੇਖੋ, ਇਹ ਸਾਰਾ ਮੇਨ ਡੋਰ ਸੈਗਮੈਂਟ ਹੈ।
ਓਕੇ।
ਇਹ ਸਾਰੇ ਮੇਨ ਡੋਰ ਦੇ ਸਾਗਵਾਨ ਦੀ ਲੱਕੜ ਦੇ ਡੋਰ ਹੈ, ਜਿੱਦਾਂ ਦਾ ਬੰਦਾ ਚਾਹੇਗਾ ਉੱਦਾਂ ਦੇ ਡੋਰ ਬਣ ਜਾਏਗਾ।
ਹੂੰ
ਮੇਨ
ਇਹ ਸਾਰੇ ਹੈਵੀ ਹੈ ਨਾ, ਦੇਖਣ ਨੂੰ ਲੱਗ ਰਿਹਾ ਡਿਜ਼ਾਈਨ ਬੜੇ ਵਧੀਆ ਨੇ ਭਾਜੀ, ਹਨਾ?
ਫੁੱਲ ਹੈਵੀ ਡੋਰ ਹੈ, ਇਹ ਦੇਖੋ ਸਾਰੇ ਹੈਵੀ ਡੋਰ ਹੈ। ਇਹ ਦੇਖੋ, ਇਹ ਦਿਲੇ ਪਾ ਕੇ ਬਣਾਇਆ ਹੋਇਆ ਪੂਰਾ ਹੈਵੀ ਡੋਰ ਹੈ।
ਹੂੰ
ਇਹ ਨੌ ਹਜ਼ਾਰ ਰੁਪਏ ਦਾ ਡੋਰ ਹੈ ਮੇਨ ਡੋਰ ਵਾਸਤੇ। ਸਾਗ
ਇਹਨਾਂ ਵੇਟ ਵਗੈਰਾ ਕਿੰਨਾ ਹੁੰਦਾ ਜੇ ਅੰਦਾਜ਼ਾ ਦੇਖੀਏ?
ਇਹਦਾ ਚਾਲੀ ਪੰਤਾਲੀ ਕਿਲੋ ਦੇ ਰੇਂਜ 'ਚ ਇੱਕ ਡੋਰ ਹੁੰਦਾ ਹੈ, ਚਾਲੀ ਪੰਤਾਲੀ ਕਿਲੋ ਦਾ ਵਜਨ।
ਓਕੇ, ਮਤਲਬ ਕਿ ਪੂਰੇ ਭਾਰੀ ਹੈ ਦਰਵਾਜ਼ੇ।
ਹਾਂ, ਇਹ ਫੁੱਲ ਹੈਵੀ ਡੋਰ ਹੈ, ਦੇਖੋ ਇਹ ਪੂਰੀ ਲੱਕੜ ਡਿਜ਼ਾਈਨ ਇਸ 'ਚ ਪੂਰੀ ਕੈਟਲੋਗ ਹੈ, ਉਹ ਕੈਟਲੋਗ ਦਿਖਾ ਦਾਂਗੇ।
ਹੂੰ ਇਹ ਜਿਹੜੇ ਡਿਜ਼ਾਈਨ ਕਿੰਨੇ ਕੁ ਮਿਲ ਜਾਂਦੇ ਨੇ ਆਪਣੇ ਗੋਡਾਊਨ ਦੇ ਵਿੱਚ ਵੀ ਡਿਜ਼ਾਈਨ ਪਏ ਨੇ ਇਹਦੇ ਇਲਾਵਾ?
ਕਾਫੀ ਡਿਜ਼ਾਈਨ ਹੈ, ਚਾਰ ਪੰਜ ਸੌ ਡਿਜ਼ਾਈਨ ਹੈਗਾ ਇਹਦੇ ਵਿੱਚ ਵੀ।
ਠੀਕ ਹੈ, ਇਹਦੇ ਵਿੱਚ ਵੀ।
ਹਾਂ, ਇਹ ਜਾਲੀ ਦਾ ਆ ਗਿਆ ਮੇਨ ਡੋਰ ਜਿਵੇਂ।
ਇਹ ਵੀ ਮੇਨ ਡੋਰ ਹੈ।
ਹਾਂਜੀ, ਇਹ ਦੇਖੋ, ਇਹ ਵੀ ਮੇਨ ਡੋਰ ਵਿੱਚ ਚੱਲਦਾ ਜਾਲੀ ਦਾ, ਇਹ ਵੀ ਮੇਨ ਡੋਰ ਚੱਲਦੇ।
ਹੂੰ ਹੂੰ
ਇਹ ਸਾਰੇ ਮੇਨ ਡੋਰ ਵਾਲਾ ਸੈਗਮੈਂਟ ਹੈ ਜੀ।
ਠੀਕ ਹੈ। ਇਹ ਅਖੀਰ ਵਿੱਚ ਕਿਹੜੀ ਆਫਰ ਲਗਾ ਰਹੇ ਹੋ ਤੁਸੀਂ? ਕਹਿੰਦੇ ਸੀ ਨਾ ਆਫਰ ਲਗਾਣੀ ਇੱਕ।
ਹਾਂਜੀ ਹਾਂਜੀ, ਸਾਡੇ ਕੋਲ ਜਿਹੜਾ ਬੰਦਾ ਪੂਰੀ ਕੋਠੀ ਦਾ ਸਮਾਨ ਲਏਗਾ, ਸੱਤਰ ਅੱਸੀ ਹਜ਼ਾਰ ਤੋਂ ਵੱਧ ਹੋਏਗਾ, ਉਹਨੂੰ ਫ੍ਰੀ ਡਿਲੀਵਰੀ ਹੈ।
ਹੂੰ ਹੂੰ
ਓਲ ਓਵਰ ਕਿਤੇ ਵੀ ਜਾਣਾ ਹੋ, punjab, haryana, himachal, free delivery ਹੈ।
ਹੂੰ ਫ੍ਰੀ ਡਿਲੀਵਰੀ ਹੈ।
ਫ੍ਰੀ ਡਿਲੀਵਰੀ ਹੈ, ਬੰਦੇ ਨੂੰ ਪੂਰੀ ਕੋਠੀ ਦਾ ਸਮਾਨ ਹੋਏਗਾ, ਫ੍ਰੀ ਡਿਲੀਵਰੀ ਹੈ ਜੀ।
ਠੀਕ ਹੈ। ਤੇ ਪਹੁੰਚਣਾ ਕਿੱਥੇ ਬਾਈ, ਇੱਕ ਵਾਰ ਐਡਰੈਸ ਵੀ ਦੱਸ ਦਿਓ।
ਇਹ ਆਪਣਾ ਜੀ ਧਨਾਸ ਮਾਰਬਲ ਮਾਰਕੀਟ 'ਚ ਸਾਰੰਗਪੁਰ ਦੀ ਲਾਈਟਾਂ ਤੋਂ ਮੁੜਦੇ ਹੀ ਅੰਦਰ ਆਪਣਾ ਬਾਂਸਲ ਡੋਰ ਵਰਲਡ।
ਹੂੰ ਤੇ ਸਾਹਮਣੇ ਵੀ ਆਪਣਾ ਸ਼ੋਰੂਮ ਹੈ।
ਹਾਂਜੀ ਹਾਂਜੀ, ਆਮਣੇ ਸਾਹਮਣੇ ਦੋਨੋਂ ਸਾਈਡ ਹੈ ਜੀ ਆਪਣਾ।
ਠੀਕ ਹੈ, ਬਾਂਸਲ ਡੋਰ ਵਰਲਡ।
ਹਾਂਜੀ ਹਾਂਜੀ ਹਾਂਜੀ,
ਤੇ ਆਪਣੇ ਕੋਲ ਪੀ ਵੀ ਸੀ ਹੋ ਗਿਆ, ਮਤਲਬ ਕਿ ਦਰਵਾਜ਼ੇ ਹੋ ਗਏ, ਐਲੂਮੀਨੀਅਮ ਦੇ ਦਰਵਾਜ਼ੇ ਹੋ ਗਏ, ਸਾਰਾ ਕੁਝ ਮਿਲੂਗਾ।
ਹਰ ਤਰ੍ਹਾਂ ਦੇ ਦਰਵਾਜ਼ੇ ਮਿਲਦੇ, ਹਰ ਤਰ੍ਹਾਂ ਦੇ ਦਰਵਾਜ਼ੇ ਮਿਲਦੇ ਆ ਜੀ, ਜਿਹੜਾ ਮਰਜ਼ੀ ਦਰਵਾਜ਼ਾ ਲੈ ਲਓ, ਸਾਡੇ ਕੋਲ ਡਿਲੀਵਰੀ we on time ਮਿਲਦੀ ਹੈ ਬੰਦੇ ਨੂੰ।
ਤੇ ਕੰਟੈਕਟ ਨੰਬਰ ਦੱਸ ਦਿਓ ਬਾਈ, ਕਿਹਨਾਂ ਉੱਪਰ ਸੰਪਰਕ ਕਰਨਾ?
ਹਾਂਜੀ ਹਾਂਜੀ, ਆਪਣਾ ਡਿਸਪਲੇ ਤੇ ਤਿੰਨ ਨੰਬਰ ਚੱਲ ਰਹੇ, ਇਹਨਾਂ 'ਚ ਕਿਸੇ ਵੀ ਨੰਬਰ ਤੇ ਸੰਪਰਕ ਕਰ ਲਓ, ਤਿੰਨੋਂ ਨੰਬਰ ਆਪਣੀ ਸ਼ਾਪ ਦੇ ਆ ਜੀ।
ਤੇ ਅਖੀਰ ਵਿੱਚ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਜੀ, ਆਪਣੇ ਕੋਲ ਆਓ, ਤੁਹਾਨੂੰ ਫਾਇਦਾ ਕਰਾ ਕੇ ਭੇਜਾਂਗੇ। ਜੇ ਤੁਹਾਡਾ ਐਸਟੀਮੇਟ ਡੇਢ ਲੱਖ ਦਾ ਹੈ ਕੋਠੀ ਦਾ, ਉਹੀ ਕੰਮ ਤੁਹਾਨੂੰ ਸੱਤਰ ਅੱਸੀ ਹਜ਼ਾਰ 'ਚ ਕਰਕੇ ਦੇਵਾਂਗੇ।
ਅੱਧ ਵਿੱਚ ਫਰਕ ਹੋ ਜੂ।
ਅੱਧਾ ਅੱਧਾ ਦਾ ਫਰਕ ਮਿਲੇਗਾ। ਸਾਡੇ ਕੋਲ ਆ ਕੇ ਉਹਨਾਂ ਦਾ ਫਾਇਦਾ ਹੋਏਗਾ। ਇੱਕ ਵਾਰ ਵਿਜ਼ਿਟ ਕਰੋ, ਉਹ ਉਹਨਾਂ ਨੂੰ ਆ ਕੇ ਆਪ ਪਤਾ ਲੱਗ ਜਾਊਗਾ।
ਠੀਕ ਹੈ, ਧੰਨਵਾਦ ਜੀ।
ਓਕੇ ਜੀ, ਧੰਨਵਾਦ ਜੀ। ਠੀਕ ਹੈ ਜੀ।